ਸੰਗਰੂਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਟਾਰਗੇਟ ਕਿਲਿੰਗ ਕਰਨ ਆਏ ਗੈਂਗਸਟਰਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜਿਸ ਆਸਟਰੀਆ ਗਲੋਕ ਪਿਸਟਲ ਵੀ ਬਰਾਮਦ ਹੋਇਆ ਹੈ। ਬਰਾਮਦ ਕਰਨ ਆਏ ਪੁਲਿਸ ਮੁਲਾਜ਼ਮਾਂ ਤੇ ਗੈਂਗਸਟਰਾਂ ਨੇ ਵੀ ਫਾਇਰ ਕੀਤੇ ਨੇ। ਪੁਲਿਸ ਨੇ ਜਵਾਬੀ ਫਾਇਰ ਕਰਦਿਆਂ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਮਾਰੀ ਤੇ ਉਸ ਨੂੰ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਤੇ ਡਾਕਟਰ ਦਾ।
ਇਹਦਾ ਨਾਮ ਹੈਗਾ ਮਨਿੰਦਰ ਸਿੰਘ, ਸਨ of Tarlochan Singh, ਅਤੇ ਇਹਨਾਂ ਦੀ ਏਜ ਹੈ 31 ਈਅਰ, ਮੇਲ ਨੇ। ਇਹ ਸਾਡੇ ਕੋਲ ਆਏ ਸੀ 9 AM ਅੱਜ ਸਵੇਰੇ ਅਤੇ ਇਹਨਾਂ ਦੇ ਫਾਇਰ ਆਰਮ ਇੰਜਰੀ ਸੀਗੀ, ਗਨ ਸ਼ੋਟ, ਅਤੇ ਇੱਥੇ ਰਿਮਾਂਡ 'ਤੇ ਸੀ ਪੇਸ਼ੈਂਟ ਅਤੇ ਉਸ ਟਾਈਮ ਕਲੈਸ਼ ਹੋਇਆ ਹੈਗਾ ਵਿਦਇਨ CIA staff Sangrur ਦੇ।
ਕਿਸ ਤਰ੍ਹਾਂ ਦੀ ਹਾਲਤ ਆ ਹੁਣ ਪੇਸ਼ੈਂਟ?
ਪੇਸ਼ੈਂਟ ਟਰੀਟਮੈਂਟ ਦੇ ਚੁੱਕੇ ਹਾਂ ਅਸੀਂ, ਐਕਸਰੇ ਲਈ ਚਲਾ ਗਿਆ ਹੈਗਾ ਅਤੇ ਗੋਲੀ ਹਜੇ ਕਹਿ ਨਹੀਂ ਸਕਦੇ ਹੈਗੇ।
ਗੋਲੀ ਲੱਗੀ ਹੋਈ ਹੈ? ਕਿੱਥੋਂ ਫੱਟੜ, ਕਿੱਥੇ ਹੈ ਜੀ, ਸੱਟ ਕਿੱਥੇ?
ਇਹ ਰਾਈਟ ਲੈਗ 'ਤੇ ਹੈ, ਲੱਗਿਆ ਹੈਗਾ, ਵੂੰਡ ਹੈਗਾ, ਬਟ ਐਕਸਰੇ ਤੋਂ ਬਾਅਦ ਕਨਫਰਮ ਹੋਏਗਾ ਕਿ ਪੈਲਟਸ ਵਗੈਰਾ ਤਾਂ ਨਹੀਂ ਹੈ।
ਠੀਕ ਹੈ।
ਹਾਂਜੀ।
ਸਾਹਿਬ, ਅੱਜ ਕੋਈ ਇਨਕਾਊਂਟਰ ਦਾ ਮਾਮਲਾ ਆਇਆ, ਕੀ ਮਸਲਾ ਹੈ, ਕੀ ਗੱਲ ਹੈ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ 30 ਪਿਸਟਲ ਮਿਲੇ। ਤਾਂ ਦੋ 30 ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ FIRs ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਤੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ SOP ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ SHOs ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੌਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ ਇਨਕਾਊਂਟਰ ਦੀ ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ FIRs ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਵਿੱਚ ਨੇ, ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਜਿਹਦੇ ਕਾਊਂਟਰ 'ਚ ਗੋਲੀ ਲੱਗੀ ਹੈ ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ, ਹੈਗੇ ਜੀ, ਹੈਗੇ ਹੈਗੇ।
ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਮਨਿੰਦਰ ਨਾਮ ਦੇ ਗੈਂਗਸਟਰ ਨੂੰ ਜੇਲ੍ਹ ਦੇ ਵਿੱਚ ਬੈਠੇ ਇੱਕ ਗੈਂਗਸਟਰ ਵੱਲੋਂ ਟਾਰਗੇਟ ਕਿਲਿੰਗ ਸੰਬੰਧੀ ਰਾਈਡ ਕੀਤਾ ਜਾ ਰਿਹਾ ਸੀ। ਬਾਕੀ ਹੁਣ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।